ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ 31ਵਾਂ ਅੰਕ ਹੈ ਚੰਡੇ ਗੜੋ ਔਰ ਨਗਾਰੋ ਤਰਾਇਓ ਬਹਾਏ ਸਿੰਘ ਈਹਾਂ ਪੂਜ ਲਗਾਓ ਸਰਹੰਦ ਨੂੰ ਧੂੜ ਮਿੱਟੀ ਵਿੱਚ ਉਡਾ ਕੇ ਪੰਥ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਯਾਦ ਵਿੱਚ ਦੇਹੁਰੇ ਉਸਾਰਨ ਵੱਲ ਧਿਆਨ ਕੀਤਾ ਫੈਸਲਾ ਹੋਇਆ ਕਿ ਜਿਸ ਥਾਂ ਸਾਹਿਬਜ਼ਾਦਿਆਂ ਨੇ ਰਾਤਾ ਕੱਟੀਆਂ ਜਿਸ ठां ਸ਼ਹਾਦਤ ਪਾਈ ਤੇ ਜਿੱਥੇ ਸੰਸਕਾਰ ਕੀਤਾ ਗਿਆ ਉਹਨਾਂ ਸਭਨਾ ਥਾਵਾਂ ਨੂੰ ਟੋਲ ਕੇ ਅਸਥਾਨ ਉਸਾਰੇ ਜਾਣ ਖਾਲਸਾ ਜੀ ਸ਼ਹਿਰ ਦੇ ਹਿੰਦੂ ਸਿੱਖੀਆਂ ਗੁਰੂ ਘਰ ਦੇ ਹੋਰ ਪ੍ਰੇਮੀ ਪਰਿਵਾਰਾਂ ਦੇ ਬਜ਼ੁਰਗਾਂ ਨੂੰ ਬੇਨਤੀ ਕਰਕੇ ਆਦਰ ਸਹਿਤ ਲਿਆਂਦਾ ਜਾਵੇ ਤਾਂ ਕਿ ਉਹਨਾਂ ਤੋਂ ਸਾਰਾ ਹਾਲ ਸੁਨਿਆ ਜਾਏ ਤੇ ਨਾਲ ਹੀ ਸ਼ਹੀਦੀ ਅਸਥਾਨ ਅਤੇ ਸਹਬਜ਼ਾਦਿਆਂ ਨਾਲ ਜੁੜੀਆਂ ਹੋਰ ਥਾਵਾਂ ਦੀ شناخت ਕਰਵਾ ਕੇ ਦੇਹੁਰੇ ਉਸਾਰੇ ਜਾਣ ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਸਾਰੇ ਸ਼ਹਿਰ ਵਿੱਚੋਂ ਉਹਨਾਂ ਬਜ਼ੁਰਗਾਂ ਜੋ ਗੁਰੂ ਘਰ ਨਾਲ ਸਨੇਹ ਰੱਖਦੇ ਸਨ ਤੇ ਸਹਬਜ਼ਾਦਿਆਂ ਦੀ ਸ਼ਹਾਦਤ ਵੇਲੇ ਇੱਥੇ ਮੌਜੂਦ ਸਨ ਨੂੰ ਲੱਭਣ ਤੋੜਿਆ ਗਿਆ। ਕਈ ਬਜ਼ੁਰਗ ਇਕੱਠੇ ਹੋ ਕੇ ਖਾਲਸੇ ਦੇ ਦਰਬਾਰ ਵਿੱਚ ਪੇਸ਼ ਹੋਏ ਤੇ ਉਹਨਾਂ ਸਰਦਾਰ ਜੱਸਾ ਸਿੰਘ ਨੂੰ ਸੰਖੇਪ ਹਾਲ ਦੱਸਣਾ ਸ਼ੁਰੂ ਕੀਤਾ। ਸਰਦਾਰ ਨੇ ਸੋਚਿਆ ਕਿ ਇਤਿਹਾਸ ਤਾਂ ਸਰਬੱਤ ਖਾਲਸੇ ਨੂੰ ਸਰਵਨ ਕਰਨਾ ਚਾਹੀਦਾ ਹੈ ਸੋ ਉਹਨਾਂ ਨੇ ਸਭ ਮਿਸਲਾਂ ਦੇ ਸਰਦਾਰਾਂ ਨੂੰ ਸੁਨੇਹੇ ਭਜਵਾਏ। ਖਾਲਸਾ ਜੀ ਜੋ ਵਰਤਾਰੇ ਸਰਹੰਦ ਵਾਸੀ ਬਜ਼ੁਰਗ ਸਾਨੂੰ ਸੁਣਾ ਰਹੇ ਹਨ ਸਾਡਾ ਚੇਥ ਹੈ ਕਿ ਸਾਰਾ ਪੰਥ ਉਹਨਾਂ ਵਰਤਾਰਿਆਂ ਦੇ ਰੂਬਰੂ ਹੋਏ ਇਸ ਨਾਲ ਸਾਡੇ ਭਰੋਸੇ ਨੂੰ ਹੋਰ ਬਲ ਮਿਲੇਗਾ ਤੇ ਸਿਦਕਾਂ ਵਿੱਚ ਪਕiai ਆਵੇਗੀ ਆਥਨ ਦਾ ਦਿਵਾਨ ਲਾਉਣ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਬਜ਼ੁਰਗਾਂ ਤੋਂ ਪੁੱਛ ਕੇ ਦਿਵਾਨ ਸਜਾਉਣ ਲਈ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨ ਦੀ ਚੋਣ ਕੀਤੀ ਗਈ ਸਰਬੱਤ ਖਾਲਸੇ ਨੇ ਉਸ ਧਰਤੀ ਨੂੰ ਵਾਰ-ਵਾਰ ਮस्तक ਝੁਹਾਏ ਇੱਕ ਥੜਾ ਉਸਾਰ ਕੇ ਉੱਪਰ ਚੌਂਕੀ ਧਰੀ ਗਈ ਜਿਸ ਉੱਤੇ ਚੰਦੂਆ ਸਾਹਿਬ ਤਾਣਿਆ ਗਿਆ ਚੌਂਕੀ ਉੱਤੇ ਪੰਜ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ ਸ਼ਸਤਰ ਪ੍ਰਕਾਸ਼ ਕਰਦੇ ਸਮੇਂ ਸਿੰਘ ਪੜ ਰਹੇ ਸਨ ਤੀਰੋ ਤੁਫੰਗੋ ਬੜੋ ਰਾਮਜੰਗੋ ਧਨੋਖ ਤਾਰ ਅਨੀਰ ਕਮੰਦ ਕੋੜੜਾ ਪੰਜ ਸ਼ਸਤਰ ਪ੍ਰਵਾਨ ਚੌਂਕੀ ਨੂੰ ਹੀ ਸਜਾ ਕੇ ਤਖਤ ਬਣਾ ਦਿੱਤਾ ਗਿਆ ਰੁਮਾਲਿਆਂ ਨਾਲ ਚੌਂਕੀ ਨੂੰ ਟਾਕੇ ਉੱਪਰ ਸ਼ਸਤਰ ਸਜਾਏ ਗਏ ਚੰਦਨ ਦੀਆਂ ਧੂਪਾਂ ਬਾਲੀਆਂ ਗਈਆਂ ਇੱਕ ਸਿੰਘ ਸ਼ਸਤਰਾਂ ਨੂੰ ਚੌਰ ਸਾਹਿਬ ਕਰਨ ਲੱਗਾ ਇਹਨਾਂ ਸ਼ਸਤਰਾਂ ਨੂੰ ਸਤਿਗੁਰਾਂ ਦਾ ਸਰੂਪ ਜਾਣ ਕੇ ਸਰਬੱਤ ਖਾਲਸੇ ਨੇ ਨਮਨ ਕੀਤਾ ਤੇ ਗੁਰਦੁਆਰ ਸਜ ਗਿਆ। ਸਰਹੰਦ ਵਾਸੀ ਬਜ਼ੁਰਗਾਂ ਨੂੰ ਦੀਵਾਨ ਵਿੱਚ ਲਿਆਂਦਾ ਗਿਆ। ਮੁਖੀ ਸਰਦਾਰਾਂ ਨੇ ਉਹਨਾਂ ਨੂੰ ਨਮਸਕਾਰ ਕੀਤੀ ਕਿ ਇਹਨਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਾਂ ਦੇ ਦਰਸ਼ਨ ਕੀਤੇ ਹਨ। ਬਜ਼ੁਰਗਾਂ ਨੇ ਵੀ ਖਾਲਸੇ ਨੂੰ ਸਿਰ ਨਿਵਾਇਆ। ਸਰਦਾਰ ਜੱਸਾ ਸਿੰਘ ਦੀ ਬੇਨਤੀ ਤੇ ਉਹਨਾਂ ਵਿੱਚੋਂ ਇੱਕ ਬੋਲਣ ਲੱਗਾ। ਸਮੂਹ ਖਾਲਸੇ ਨੂੰ ਸਾਡੀ ਚਰਨਵੰਦਨਾ ਆਸੀ ਸਰਬੱਤ ਖਾਲਸੇ ਅੱਗੇ ਸਰਹੰਦ ਦੀ ਸਾਰੀ ਉਹ ਕਥਾ ਪੇਸ਼ ਕਰਨ ਦੀ ਆਗਿਆ ਚਾਹੁੰਦੇ ਹਾਂ। ਜੋ ਅਸਾਂ ਆਪ ਦੇਖੀ ਸੁਣੀ ਹੈ ਭੁੱਲਾਂ ਗਲਤੀਆਂ ਦੀ ਅਗਾਉ ਮਾਫੀ ਚਾਉਂਦੇ ਹਾਂ ਕਥਾ ਆਰੰਭ ਹੋਈ ਸਾਹਿਬਜ਼ਾਦੀਆਂ ਦੀਆਂ ਦੇਹਾਂ ਦਰਿਆ ਤੋਂ ਪਾਰ ਸੁੱਟਵਾ ਦਿੱਤੀਆਂ ਗਈਆਂ ਜੰਗਲ ਵਿੱਚੋਂ ਇੱਕ ਸ਼ੇਰ ਆ ਕੇ ਉਹਨਾਂ ਦੇ ਸਰਹਾਣੇ ਬੈਠਾ ਰਿਹਾ ਕਰੇ ਤੇ ਉਹਨਾਂ ਦੀਆਂ ਦੇਹਾਂ ਕੋਲ ਕਿਸੇ ਨੂੰ ਨਾ ਆਉਣ ਦੇਵੇ ਦੀਵਾਨ ਟੋਡਰਮਲ ਜਦ ਕੁਝ ਹੋਰ ਸੰਗਤ ਸਣੇ ਇੱਥੇ ਆਏ ਤਾਂ ਸ਼ੇਰ ਚੁੱਪਚੀ ਪੀਤੇ ਜੰਗਲ ਵਿੱਚ ਚਲਾ ਗਿਆ ਤੇ ਉਸ ਤੋਂ ਮਗਰੋਂ ਉਸ ਨੂੰ ਕਿਸੇ ਨੇ ਨਹੀਂ ਦੇਖਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਕੁਝ ਦਿਨ ਮਗਰੋਂ ਹੀ ਵਜ਼ੀਰ ਖਾਨ ਨੂੰ ਸੂਲ ਉੱਠਣਾ ਸ਼ੁਰੂ ਹੋ ਗਿਆ ਉਹ ਪੀੜ ਨਾਲ ਕੁਰਹੋਂਣ ਲੱਗਾ ਕੋਈ ਅਫਾਰਾ ਕਹੇ ਤੇ ਕੋਈ ਕੁਝ ਹੋਰ ਪਰ ਸਿਆਣੇ ਕਹਿਣ ਕੀ ਪਾਪ ਲੱਗਾ ਹੈ ਮਰਗਿਆ ਮਰਗਿਆਂ ਦੀਆਂ ਚੀਕਾਂ ਸਾਰੀ ਰਾਤ ਉਸਦੇ ਮਹਿਲਾਂ ਵਿੱਚੋਂ ਆਉਂਦੀਆਂ ਸੁਣਾਈ ਦਿਆ ਕਰਨ ਨੀਮ ਪਾਗਲਾਂ ਵਾਲੀ ਹਾਲਤ ਹੋ ਗਈ ਪਰ ਜਨ ਨੂੰ ਤਾਂ ਕੁਝ ਪਤਾ ਨਾ ਲੱਗਣ ਦਿੱਤਾ ਗਿਆ ਪਰ ਜਦ ਹਕੀਮ ਚੀਕਾਂ ਦਾ ਸਬਬ ਪੁੱਛਿਆ ਕਰਨ ਤਾਂ ਵਜ਼ੀਦਾ ਹਕੀਮਾਂ ਨੂੰ ਕਰੀ ਜਾਇਆ ਕਰੇ ਨੀਲੇ ਬਾਣਿਆਂ ਵਾਲੇ ਆਉਂਦੇ ਹਨ ਉਹ ساری ਰਾਤ ਮੈਨੂੰ ਸੋਟਿਆਂ ਸਲੋਤਰਾ ਨਾਲ ਕੁੱਟਦੇ ਰਹਿੰਦੇ ਹਨ ਉਹ ਦੋਵੇਂ ਬਾਲਕ ਜੋ ਮੈਂ ਸ਼ਹੀਦ ਕੀਤੇ ਸਨ ਉਹ ਵੀ ਕਰਦ ਕਟਾਰਾਂ ਫੜੀ ਉਹਨਾਂ ਦੇ ਨਾਲ ਆਉਂਦੇ ਹਨ ਸ਼ਹੀਦ ਤੁਸੀਂ ਉਹਨਾਂ ਆਪ ਕਤਲ ਕੀਤੇ ਬਾਲਾਂ ਨੂੰ ਸ਼ਹੀਦ ਕਿਉਂ ਕਹਿ ਰਹੇ ਹੋ ਹਕੀਮਾ ਨੇ ਹੈਰਾਨੀ ਨਾਲ ਪੁੱਛਣਾ ਤੇ ਵਜੀਦੇ ਨੇ ਕਹਿਣਾ ਜੇ ਸ਼ਹੀਦ ਦੀ ਥਾਂ ਕੁਝ ਹੋਰ ਕਹਾ ਤਾਂ ਉਹ ਵੱਢ ਕੁੱਟਦੇ ਹਨ ਹਕੀਮਾ ਬੇਵਸ ਹੋ ਕੇ ਮੁਲਾਣੇ ਸੱਦੇ ਮੁਲਾਣਿਆਂ ਨੇ ਬਥੇਰੇ ਧਾਗੇ ਤਵੀ ਤੇ ਝਾੜੇ ਫੂਕਾਂ ਮਾਰੀਆਂ ਪਰ ਉਹਨਾਂ ਨਾਲ ਸਗੋਂ ਵਜੀਦਾ ਹੋਰ ਤੜਫਿਆ ਕਰੇ ਕੁਝ ਸਮੇਂ ਮੰਗਰੋਂ ਸ਼ਹਿਰ ਵਿੱਚ ਹੋਰ ਵੀ ਅਜਿਹੀਆਂ ਗੱਲਾਂ ਸੁਣਨ ਨੂੰ ਮਿਲਣ ਲੱਗੀਆਂ ਜੇ ਕੋਈ ਇਨ੍ਹਾਂ ਸਥਾਨਾਂ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਜਾਂ ਜਿੱਥੇ ਸੰਸਕਾਰ ਕੀਤਾ ਗਿਆ ਜੁੱਤੀ ਪਾ ਕੇ ਚੜਿਆ ਕਰੇ ਤਾਂ ਉਹਨਾਂ ਨਾਲ ਵੀ ਵਜੀਦੇ ਵਾਲਾ ਹਾਲ ਹੋਇਆ ਕਰੇ ਬਹੁਤਿਆਂ ਨਾਲ ਤਾਂ ਇਹ ਸਭ ਚਿੱਟੇ ਦਿਨ ਹੀ ਵਾਪਰਨ ਲੱਗਾ ਕਿਸੇ ਜੁੱਤੀ ਪਾ ਕੇ ਇੱਧਰ ਚੜੇ ਹੋਏ ਨੂੰ ਜਾਂ ਜੰਗਲ ਪਾਣੀ ਲਈ ਨਿਕਲੇ ਹੋਏ ਨੂੰ ਇੱਥੇ ਹੀ ਦੇਖ ਲਿਆ ਜਾਂਦਾ ਉਨਾ ਨੂੰ ਇੰਤਜਾਬ ਦਾ ਜਿਵੇਂ ਕਿਸੇ ਨੇ ਲੱਤਾਂ ਨੋੜ ਕੇ ਬੰਨ੍ਹ ਦਿੱਤੀਆਂ ਹੋਣ ਤੇ ਉਹ ਇੱਕ ਕਦਮ ਵੀ ਅੱਗੇ ਨਾ ਪੱਟ ਸਕੇ ਤੇ ਢੰਮ ਕਰਕੇ ਡਿੱਗ ਪਏ ਪਰ ਸਰਹੰਦ ਵਾਸੀਆਂ ਨੇ ਇਹ ਗੱਲ ਲੰਬਾ ਸਮਾਂ ਗੁਪਤ ਰੱਖੀ ਕੋਈ ਕਿਸੇ ਨੂੰ ਕੁਝ ਨਾ ਦੱਸਿਆ ਕਰੇ ਹਾਂ ਇੱਕ ਦੂਜੇ ਨੂੰ ਇਸ ਜਗ੍ਹਾ ਬਾਰੇ ਇੰਨਾ ਨੂੰ ਜ਼ਰੂਰ ਕਹਿਣ ਲੱਗੇ ਕਿ ਉਧਰ ਨਾ ਜਾਇਓ ਜੇ ਭਲੀ ਚਾਹੁੰਦੇ ਹੋ ਤਾਂ ਕਈ ਸ਼ਹਿਰ ਵਾਸੀਆਂ ਨੇ ਮੂਲਾਣੇ ਸੂਫੀ ਆਦ ਸਦ ਕੇ ਬਥੇਰੇ ਦਰੂਦ ਫਾਤੀਹ ਪੜੇ ਪਰ ਇਸ ਨਾਲ ਉਹਨਾਂ ਦੀ ਸਮੱਸਿਆ ਸਗੋਂ ਹੋਰ ਵੱਧਣ ਲੱਗੀ ਸ਼ਹਿਰ ਦੇ ਸਿਆਣੇ ਮੋਮਣ ਆਖਦੇ ਆਮ ਸੁਣੇ ਜਾਂਦੇ ਸੂਬੇ ਨੇ ਮਾਸੂਮ ਬਾਲਾਂ ਤੇ ਕਹਿਰ ਵਰਸਾਉਣ ਵੇਲੇ ਕਿਹੜਾ ਇਸਲਾਮਿਆ ਕੁਰਾਨ ਤੋਂ ਅੱਗੇ ਲਈ ਸੀ ਜੋ ਹੁਣ ਪੈਗੰਬਰ ਉਸਦੀ ਮਦਦ ਕਰਨ ਜਦ ਪਹਿਲਾਂ ਸਭ ਇਸਲਾਮ ਤੋਂ ਆਕੀ ਹੋ ਕੇ ਕੀਤਾ ਸੀ ਤਾਂ ਹੁਣ ਸਜ਼ਾ ਭੁਗਤਣ ਵੇਲੇ ਇਸਲਾਮ ਕਿਉਂ ਚੀਤੇ ਆ ਰਿਹਾ ਹੈ ਸ਼ਹਿਰ ਨਿਵਾਸੀਆਂ ਨਾਲ ਵੀ ਵਾਪਰ ਰਹੇ ਇਸ ਇਹ ਵਰਤਾਰੇ ਤਾਂ ਉਦੋਂ ਖੁੱਲ ਕੇ ਸਾਹਮਣੇ ਆਏ ਜਦ ਸੂਬੇ ਦੀ ਤਕਲੀਫ ਜਗ ਜਾਹਰ ਹੋਈ ਫਿਰ ਹੌਲੀ ਹੌਲੀ ਲੋਕਾਂ ਨੇ ਦੱਸਣਾ ਸ਼ੁਰੂ ਕੀਤਾ ਕਿ ਉਹਨਾਂ ਨਾਲ ਵੀ ਇਹੋ ਜਿਹਾ ਕੁਝ ਵਾਪਰ ਰਿਹਾ ਹੈ ਮੈਨੂੰ ਤਾਂ ਸਾਰੀ ਸਾਰੀ ਰਾਤ ਇੱਕ ਪਲ ਵੀ ਸੋਣਾ ਨਸੀਬ ਨਹੀਂ ਹੁੰਦਾ ਤੜਫਦੇ ਦੀ ਪੂਰੀ ਰਾਤ ਬੀਤਦੀ ਹੈ ਜੇ ਗੱਲ ਤੁਹਾਡੇ ਵਸਤੋਂ ਬਾਹਰ ਦੀ ਹੈ ਤਾਂ ਕਿਉਂ ਨਹੀਂ ਤੁਸੀਂ ਹਿੰਦੂਆਂ ਨਾਲ ਗੱਲ ਕਰਦੇ ਤੇ ਜਾਂ ਫਿਰ ਕਿਸੇ ਸਿੱਖ ਨੂੰ ਲੱਭੋ ਤਾਂ ਕਿ ਅਸੀਂ ਉਸ ਤੋਂ ਕੋਈ ਉਪਾਅ ਪੁੱਛੀਏ ਸੂਲ ਨਾਲ ਕੁਰਲਾਉਂਦਾ ਹੋਇਆ ਵਜੀਦਾ ਕਾਜੀ ਮੁਲਾਨਿਆਂ ਨੂੰ ਕਹਿੰਦਾ ਉਨੀ ਦਿਨੀ ਸਰਹੰਦ ਵਿੱਚ ਕੁਦਰਤਨ ਕਪੂਰਾ ਬਰਾੜ ਆਇਆ ਹੋਇਆ ਸੀ ਉਸ ਨੂੰ ਸੱਦ ਕੇ ਸੂਬੇ ਨੇ ਸਾਰੀ ਵਾਰਤਾ ਖੋਲ ਕੇ ਦੱਸੀ ਖੁਦਾ ਦਾ ਵਾਸਤਾ ਤੂੰ ਮੇਰੀ ਕੋਈ ਮਦਦ ਕਰ ਤੇ ਮੈਨੂੰ ਇਸ ਵਿਪਤਾ ਵਿੱਚੋਂ ਬਾਹਰ ਕੱਢ ਕਪੂਰੇ ਅੱਗੇ ਹੱਥ ਜੋੜਦਾ ਵਜੀਦਾ ਬੋਲਿਆ ਇਸ ਦਾ ਇੱਕੋ ਹੱਲ ਜੋ ਮੈਨੂੰ ਦਿਸ ਰਿਹਾ ਹੈ ਖਾਨ ਸਾਹਿਬ ਉਹ ਇਹ ਹੈ ਕਿ ਪਾਪਤਾ ਤੁਹਾਥੋਂ ਬਿਨਾਂ ਸ਼ੱਕ ਬਹੁਤ ਵੱਡਾ ਹੋਇਆ ਹੈ ਤੇ ਹੈ ਵੀ ਨਾ ਮਾਫੀ ਯੋਗ ਪਰ ਹੁਣ ਪਛਤਾਪ ਲਈ ਤੁਸੀਂ ਉਸ ਜਗ੍ਹਾ ਜਿਸ ਥਾਂ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਗਿਆ ਸੀ ਇੱਕ ਥੜਾ ਬਣਾਓ ਤੇ ਨਿਤਾ ਪ੍ਰਤੀ ਉਹਨਾਂ ਦੀ ਯਾਦ ਵਿੱਚ ਜੋਤ ਲਗਾਓ ਕਿਸੇ ਪੱਕੇ ਸੇਵਾਦਾਰ ਨੂੰ ਉੱਥੇ ਬਿਠਾਓ ਜੋ ਉਸ ਥਾਂ ਦੀ ਸਦਾ ਸਫਾਈ ਰੱਖੇ ਇੱਕ ਪਹਿਰੇਦਾਰ ਖੜਾ ਕਰੋ ਜੋ ਕਿਸੇ ਗੰਦੇ ਮੰਦੇ ਪੁਰਸ਼ ਨੂੰ ਉੱਧਰ ਨਾ ਜਾਣ ਦੇਵੇ ਤੇ ਸਖਤੀ ਨਾਲ ਵਰਜੇ ਉਸ ਜਗ੍ਹਾ ਦੀ ਪਵਿੱਤਰਤਾ ਨੂੰ ਕਾਇਮ ਰੱਖੋ ਜਦ ਜਦ ਵੀ ਇਸ ਸਭ ਵਿੱਚ ਕੋਈ ਲਾਪਰਵਾਹੀ ਵਰਤੀ ਗਈ ਤਾਂ ਫਾਲਤੋ ਹਨ ਨੂੰ ਸਭ ਨੂੰ ਭੁਗਤਣਾ ਪਵੇਗਾ ਜੇ ਹੋ ਸਕੇ ਤਾਂ ਕੋਈ ਸਿੱਖ ਲੱਭੋ ਉਹ ਆਪ ਮਰਿਆਦਾ ਨਾਲ ਉਸ ਥਾਂ ਦੀ ਸੇਵਾ ਸੰਭਾਲ ਕਰੇਗਾ ਕਪੂਰੇ ਬਰਾੜਨੇ ਸੂਬੇ ਨੂੰ ਉਪਾਦਾ ਯਤਮ ਦਾਸ ਦਿੱਤਾ ਤੇ ਫਿਰ ਬੋਲਿਆ ਯਾਦ ਰੱਖਿਓ ਖਾਨ ਸਾਹਿਬ ਤੁਸੀਂ ਮੈਂ ਤਾਂ 4 ਦਿਨਾਂ ਦੇ ਪ੍ਰਾਣੇ ਹਾਂ ਪਰ ਇਸ ਜਗ੍ਹਾ ਨੂੰ ਲੁਕਾਈ ਰਹੀ ਦੁਨੀਆ ਤੀਕ ਪੁੱਛਦੀ ਰਹੇਗੀ ਇੱਥੇ ਸ਼ਹੀਦਾਂ ਦੇ ਵੱਡੇ ਸਥਾਨ ਬਣਨਗੇ ਤੇ ਸਿੱਖ ਹਰ ਸਾਲ ਉਹਨਾਂ ਦਿਨਾਂ ਵਿੱਚ ਸਾਬਜਾਦਿਆਂ ਦੀ ਯਾਦ ਵਿੱਚ ਇਕੱਤਰ ਹੋਇਆ ਕਰਨਗੇ ਕਿਆਮਤ ਦੇ ਦਿਨ ਤੁਹਾਨੂੰ ਗਿਆਤ ਹੋਵੇਗਾ ਕਿ ਇਸ ਜਗ੍ਹਾ ਦਾ ਇਸ ਜਗ੍ਹਾ ਤਾਂ ਅੱਲਾ ਵੀ ਆ ਕੇ ਅਥਰੂ ਕੇਰਦਾ ਹੈ ਤੇ ਇਹ ਕਹਿ ਕੇ ਕਪੂਰਾ ਬਰਾੜ ਚਲਾ ਗਿਆ ਇਸ ਜਗ੍ਹਾ 'ਤਾ ਅੱਲਾ ਵੀ ਆ ਕੇ ਹੰਝੂ ਵਹਾਉਂਦਾ ਹੈ ਕਪੂਰੇ ਦੀ ਕਹੀ ਇਹ ਸਤਰ ਦੁਬਾਰਾ ਦਰਹਾਉਂਦਿਆਂ ਬਿਰਦ ਬਾਬਾ ਬੋਲਦਾ ਬੋਲਦਾ ਕੋਚੇਰ ਲਈ ਚੁੱਪ ਹੋ ਗਿਆ। ਦੀਵਾਨ ਵਿੱਚ ਬਹੁਤੇ ਸਿੱਖਾਂ ਦੀਆਂ ਅੱਖਾਂ ਨਮਸਾਨ ਸ਼ਾਇਦ ਬਿਰਦ ਬਾਬੇ ਦਾ ਵੀ ਗੱਜ ਭਰ ਗਿਆ ਹੋਣ ਕਰਕੇ ਉਹ ਆਪਣੇ ਆਪ ਨੂੰ ਸੰਭਾਲਣ ਲਈ ਚੁੱਪ ਹੋ ਗਿਆ ਸੀ। ਕੋਚੇਰ ਮੰਗਰੋ ਬਾਬਾ ਫਿਰ ਬੋਲਿਆ। ਵਜੀਦੇ ਨੇ ਆਪਣੇ ਵਜ਼ੀਰਾਂ ਨੂੰ ਸਾਬੋ ਗੱਲਾਂ ਪੂਰੀਆਂ ਕਰਨ ਲਈ ਕਿਹਾ ਜੋ ਕਪੂਰਾ ਕਹਿ ਕੇ ਗਿਆ ਸੀ। ਇਸ ਥਾਂ ਪਹਿਲਾ ਕੜਾ ਪਛਾਤਾ ਮੁਗਲਾਂ ਆਪ ਵਰਤਾਇਆ ਸੀ ਖਾਲਸਾ ਜੀ ਤੇ ਪਹਿਲੀ ਜੋਤ ਸ਼ਹੀਦਾਂ ਨੇ ਵਜੀਦੇ ਤੋਂ ਹੀ ਲਗਵਾ ਵਜੀਦੇ ਤੋਂ ਹੀ ਜਗਵਾਈ ਸੀ ਥਾਵਾਂ ਦੀ شناخت ਤਾਂ ਸਾਰੇ ਸਰਹੰਦ ਵਾਸੀਆਂ ਨੂੰ ਹੀ ਹੈ ਸਾਡੀ ਬੇਨਤੀ ਇਹ ਹੈ ਕਿ ਵਜੀਦੇ ਨੇ ਤਾਂ ਆਪਣੇ ਦੁੱਖ ਨੂੰ ਇਹ ਸਭ ਕੀਤਾ ਸੀ ਪਰ ਤੁਸੀਂ ਸਾਰਾ ਖਾਲਸਾ ਪੰਥ ਇਕੱਠੇ ਹੋ ਕੇ ਸ਼ਹੀਦਾਂ ਨੂੰ ਚੇਤੇ ਵਿੱਚ ਧਿਆਉ ਤੇ ਇਨ੍ਹਾਂ ਸਥਾਨਾਂ ਦੀ ਸੇਵਾ ਸੰਭਾਲ ਦਾ ਪੱਕਾ ਪ੍ਰਬੰਧ ਕਰੋ ਤੇ ਇਹ ਕਹਿੰਦਿਆ ਬਿਰਦ ਬਾਬਾ ਚੌਂਕੀਵਲ ਸੀਸ ਨਿਵਾਉਂਦਾ ਹੋਇਆ ਬੈਠ ਗਿਆ ਖਾਲਸਾ ਜੀ ਇੱਥੇ ਸੁੰਦਰ ਦਰਬਾਰ ਬਣਨਗੇ ਇਨਾਂ ਸਾਰੇ ਅਸਥਾਨਾਂ ਦੀ ਸੇਵਾ ਅੱਜ ਤੋਂ ਹੀ ਆਰੰਭ ਕੀਤੀ ਜਾਏਗੀ ਨਿਸ਼ਾਨ ਗੱਡੇ ਜਾਣਗੇ ਤੇ ਨਿਤ ਨਗਾਰੇ ਵਜਾਏ ਜਾਣਗੇ ਕੁਝ ਸਿੰਘ ਸੇਵਾ ਸੰਭਾਲ ਲਈ ਪੱਕੇ ਇੱਥੇ ਟਿਕਣਗੇ ਸਰਦਾਰ ਜੱਸਾ ਸਿੰਘ ਨੇ ਸਰਬੱਤ ਖਾਲਸੇ ਦੇ ਸੰਮੁਖ ਹੁੰਦਿਆਂ ਕਿਹਾ ਉਸੇ ਦਿਨ ਆਥੰਤਿਕ ਉਸ ਚੌਂਕੀ ਵਾਲੇ ਸਥਾਨ ਤੇ ਉੱਚਾ ਥੜਾ ਉਸਾਰਿਆ ਗਿਆ ਉਸੇ ਤਰ੍ਹਾਂ ਚੌਂਕੀ ਤੇ ਰੁਮਾਲੇ ਵਿਛਾ ਕੇ ਪੰਜ ਸ਼ਸਤਰਾਂ ਦਾ ਪ੍ਰਕਾਸ਼ ਕੀਤਾ ਗਿਆ ਅਗਲੀ ਸਵੇਰ ਅੰਮ੍ਰਿਤ ਵੇਲੇ ਸਾਰਾ ਪੰਥ ਇਕੱਠਾ ਹੋ ਕੇ ਉੱਥੇ ਆਇਆ ਤੇ ਨਿਸ਼ਾਨ ਸਹਿਬ ਗੱਡ ਦਿੱਤੇ ਗਏ ਨਗਾਰੇ ਸਜਾ ਦਿੱਤੇ ਗਏ ਚੌਰ ਸਾਹਿਬ ਕਰਦੇ ਸਿੰਘ ਨੂੰ ਉਸ ਥਾਂ ਦਾ ਮੁਖਤਿਆਰ ਲਾਇਆ ਗਿਆ ਜੋ ਸਦਾ ਉਹਨਾਂ ਪਾਵਨ ਸਥਾਨਾਂ ਦੀ ਸੇਵਾ ਸੰਭਾਲ ਲਈ حاضر ਰਹੇਗਾ ਸਰਬੱਤ ਖਾਲਸੇ ਨੇ ਉੱਥੇ ਕੜਾ ਪ੍ਰਸ਼ਾਦ ਕਰਵਾਇਆ ਬਹੁਤ ਚੜਾਵਾ ਚੜਾਇਆ ਗਿਆ ਦਲਦੇਰ ਬਾਬੀ ਸਿੰਘਾਂ ਬੈਠ ਕੇ ਕੀਰਤਨ ਆਰੰਭ ਕੀਤਾ ਪੰਥ ਨੇ ਫਤਿਹਗੜ ਸਾਹਿਬ ਤੇ ਬਾਕੀ ਸਥਾਨਾਂ ਦੇ ਨਾਮ ਜ਼ਗੀਰਾ ਲਾਈਆਂ ਲੰਗਰ ਪਾਣੀ ਦੇ ਪ੍ਰਬੰਧ ਲਈ ਸਿੰਘਾਂ ਨੇ ਸਰਹੰਦ ਦਾ ਪਟਾ ਇਹਨਾਂ ਸ਼ਹੀਦੀ ਸਥਾਨਾਂ ਦੇ ਨਾਮ ਕਰ ਦਿੱਤਾ ਮੇਰੇ ਪਿਤਾ ਜੀ ਦੱਸਿਆ ਕਰਦੇ ਸਨ ਕਿ ਜਦ ਵੀ ਸਿੰਘ ਉਹਨਾਂ ਸਥਾਨਾਂ ਤੇ ਕੜਾ ਪ੍ਰਸ਼ਾਦ ਕਰਵਾ ਕੇ ਕੋਈ ਅਰਦਾਸ ਕਰਦੇ ਹਨ ਉਹ ਪੂਰੀ ਹੁੰਦੀ ਹੈ ਤੇ ਇਸੇ ਤਰ੍ਹਾਂ ਪੰਥ ਨੇ ਫਤਿਹਗੜ ਸਾਹਿਬ ਤੇ ਬਾਕੀ ਸਥਾਨ ਪ੍ਰਗਟ ਕੀਤੇ ਸਰਹੰਦ ਹਮਲੇ ਤੋਂ ਸਿੰਘਾਂ ਹੱਥ ਲੱਖਾਂ ਰੁਪਈਆ ਲੱਗਿਆ ਇਕੱਲੇ ਸਰਦਾਰ ਜੱਸਾ ਸਿੰਘ ਦੇ ਹਿੱਸੇ ਹੀ 9 ਲੱਖ ਰੁਪਈਆ ਆਇਆ ਸਿੰਘਾਂ ਦੇ ਚੋਲਿਆਂ ਨੂੰ ਕੀਸੇ ਤਾਂ ਸਨ ਹੀ ਨਹੀਂ ਸੋ ਨਿੱਜੀ ਮਾਇਆ ਤਾਂ ਸਿੰਘ ਪਹਿਲਾਂ ਵੀ ਨਹੀਂ ਰੱਖਦੇ ਸਨ ਪਰ ਸਰਹੰਦ ਤੋਂ ਇਕੱਠਾ ਹੋਇਆ ਪੈਸਾ ਤਾਂ ਉਹਨਾਂ ਨੂੰ ਕੋਲ ਰੱਖਣਾ ਗੁਨਾਹ ਹੀ ਜਾਪਦਾ ਸੀ ਸਰਦਾਰ ਜੱਸਾ ਸਿੰਘ ਆਲੂਵਾਲੀਆ ਨੇ ਸਭ ਸਿੰਘਾਂ ਨੂੰ ਇਕੱਤਰ ਕੀਤਾ ਤੇ ਕਹਿਣ ਲੱਗੇ ਖਾਲਸਾ ਜੀ ਜਿਵੇਂ ਕਿ ਆਪ ਜੀ ਦੇ ਗਿਆਨ ਤੀ ਹੈ ਕਿ ਢੱਲੂ ਘਾਰੇ ਤੋਂ ਮੁੜਦਾ ਅਬਦਾਲੀ ਇਸ ਗੁੱਸੇ ਵਿੱਚ ਕਿ ਉਹ ਸਿੱਖਾਂ ਨੂੰ ਬੁਰੀ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਿਆ ਦਰਬਾਰ ਸਾਹਿਬ ਨੂੰ ਬਰੂਦ ਨਾਲ ਉਡਾ ਗਿਆ ਸੀ ਮੇਰੀ ਸਰਬੱਤ ਪੰਥ ਅਗੇ ਹੋਸਲਾ ਹੈ ਕਿ ਸਰਹੰਦ ਤੋਂ ਇਕੱਠੀ ਹੋਈ ਮਾਇਆ ਅਸੀਂ ਦਰਬਾਰ ਸਾਹਿਬ ਦੀ ਮੋੜ ਸਾਰੀ ਤੇ ਲਾਈਏ ਇਸ ਕਾਰਜ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਹિસ્ਸੇ ਦੀ ਮਾਇਆ ਪੇਟ ਕਰਦਾ ਹਾਂ ਤੇ ਕਹਿੰਦੇ ਆ ਸਰਦਾਰ ਨੇ ਇੱਕ ਚਾਦਰ ਸੰਗਤ ਦੇ ਸਰਮੁਖ ਵਿਛਾ ਦਿੱਤੀ ਤੇ ਉਸ ਨੂੰ ਗੁਰੂ ਕੀ ਚਾਦਰ ਕਹਿੰਦੇ ਆ 9 ਲੱਖ ਰੁਪਈਆ ਉਸ ਉੱਤੇ ਢੇਰ ਕਰ ਦਿੱਤਾ ਬਾਕੀ ਸਿੰਘਾਂ ਨੇ ਵੀ ਮਾਇਆ ਉਸ ਚਾਦਰ ਉੱਤੇ ਢੇਰ ਕਰਨੀ ਸ਼ੁਰੂ ਕੀਤੀ ਤੇ 14-15 ਲੱਖ ਰੁਪਈਆ 71 ਹੋ ਗਿਆ ਸਾਰੀ ਮਾਇਆ ਸਰਦਾਰਾਂ ਨੇ ਭਾਈ ਦੇਸ ਰਾਜ ਵਿਧੀ ਚੰਦੀਏ ਦੇ سپرد ਕਰ ਦਿੱਤੀ ਤੇ ਭਾਈ ਦੇਸ ਰਾਜ ਨੇ ਦਰਬਾਰ ਸਾਹਿਬ ਦੀ ਸੇਵਾ ਦਾ ਕਾਰਜ ਆਪਣੇ ਹੱਥ ਲਿਆ ਧੰਨਵਾਦ